ਇੱਕ ਪਾਸੇ ਸਰਪੰਚੀ ਦੀਆਂ ਚੋਣਾਂ ਮੁੱਦਾ ਬਣੀਆਂ ਹੋਈਆਂ ਨੇ, ਦੂਜੇ ਪਾਸੇ ਜ਼ਿਮਨੀ ਚੋਣਾਂ ਦਾ ਮਾਹੌਲ ਵੀ ਨਜ਼ਦੀਕ ਹੈ। ਉਹਦੇ ਵਿੱਚ ਵੀ ਖਾਸ ਕਰਕੇ ਗਿੱਦੜਬਾਹਾ ਦੀ ਸੀਟ ਜਿਹੜੀ ਹੈ ਉਹ ਵੱਧ ਵਿਚਾਰੀ ਜਾ ਰਹੀ ਹੈ ਔਰ ਉਹ ਵੀ ਇੱਕ ਖਾਸ ਵਿਅਕਤੀ, ਖਾਸ ਲੀਡਰ ਕਰਕੇ। ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਗਿੱਦੜਬਾਹਾ ਤੋਂ ਉਮੀਦਵਾਰੀ ਕਰ ਸਕਦੇ ਨੇ ਆਮ ਆਦਮੀ ਪਾਰਟੀ ਦੀ, ਉਹਨਾਂ ਦੇ ਬਾਰੇ ਇੱਕ ਖਬਰ ਸਾਹਮਣੇ ਆਈ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ। ਉਦੋਂ ਤੋਂ ਚਰਚਾ ਚੱਲਦੀ ਪਈ ਹੈ ਕਿ ਆਮ ਆਦਮੀ ਪਾਰਟੀ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਚੋਣ ਮੈਦਾਨ 'ਚ ਉਤਾਰੇਗੀ, ਪਰ ਹੁਣ ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਡਿੰਪੀ ਢਿੱਲੋਂ ਦੀ ਆਸਾਂ ਦੇ ਉੱਤੇ ਪਾਣੀ ਫਿਰ ਸਕਦਾ। ਦਰਅਸਲ ਡਿੰਪੀ ਢਿੱਲੋਂ ਨੂੰ ਲੈ ਕੇ ਇੱਕ ਚਰਚਾ ਵਿਸ਼ੇਸ਼ ਤੌਰ ਤੇ ਤੇਜ਼ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਦੇ ਸਕਦੀ। ਹੁਣ ਦਵੇਗੀ ਨਹੀਂ ਦਵੇਗੀ ਇਹ ਪਾਰਟੀ ਤੱਕ ਮਖਸੂਸ ਹੈ, ਪਰ ਖਬਰਨਾਮਾ ਨਾਂ ਦੇ ਇੱਕ ਮੀਡੀਆ ਚੈਨਲ ਦੇ ਜ਼ਰੀਏ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਨਾਂ ਦੀ ਰਿਪੋਰਟ ਦੇ ਜ਼ਰੀਏ ਜੋ ਸਾਹਮਣੇ ਆਈਆਂ ਨੇ, ਉਹਦਾ ਵੇਰਵਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਨਿੱਜੀ ਵਿਵਾਦ ਭਖਿਆ ਹੋਇਆ, ਜਿਸ ਕਾਰਨ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਮਿਲਣ ਵਾਲੀ ਉਮੀਦਵਾਰੀ ਕਥਿਤ ਤੌਰ ਦੇ ਉੱਤੇ ਜਿਹੜੀ ਸੀ ਉਹ ਵੀ ਡਾਮਾਡੋਲ ਨਜ਼ਰ ਆ ਰਹੀ ਹੈ। ਦਰਅਸਲ ਇਸ ਮੀਡੀਆ ਚੈਨਲ ਦੀ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਜਿੱਥੇ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਵਿੱਚ ਕਥਿਤ ਤੌਰ ਦੇ ਉੱਤੇ, ਵਾਰ-ਵਾਰ ਅਸੀਂ ਕਵਾਂਗੇ ਕਥਿਤ ਤੌਰ ਦੇ ਉੱਤੇ ਕਿਉਂਕਿ ਇੱਕ ਮੀਡੀਆ ਚੈਨਲ ਦੀ ਰਿਪੋਰਟ ਹੈ ਕਿ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਵਿੱਚ ਜਿਹੜਾ ਕਥਿਤ ਤੌਰ ਦੇ ਉੱਤੇ ਵਿਵਾਦ ਬਣਿਆ ਹੋਇਆ ਹੈ, ਇਹ ਵਿਵਾਦ ਇੱਥੋਂ ਤੱਕ ਪਹੁੰਚ ਗਿਆ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿਹੜੀ ਸੀਟ ਹੈ ਕਥਿਤ ਤੌਰ ਤੇ ਮਿਲਣ ਵਾਲੀ, ਉਹ ਉਹਨਾਂ ਦੇ ਕੋਲੋਂ ਖੁੱਸ ਸਕਦੀ ਹੈ। ਨਾ ਤਾਂ ਇਸ ਗੱਲ ਦਾ ਪ੍ਰਮਾਣ ਮਿਲਿਆ ਸੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹੀ ਟਿਕਟ ਮਿਲਣੀ ਹੈ ਤੇ ਨਾ ਹੀ ਇਸ ਗੱਲ ਦਾ ਪ੍ਰਮਾਣ ਮਿਲਿਆ ਹੈ ਕਿ ਦੋਵਾਂ ਸੀਨੀਅਰ ਲੀਡਰਾਂ ਦੇ ਵਿੱਚ ਕੋਈ ਤਣਾਅ ਹੈ। ਹਾਲਾਂਕਿ ਜ਼ਰੂਰ ਵੇਰਵੇ ਜਿਹੜੇ ਵਾਪਰੇ ਨੇ ਹਾਲਾਤ ਹੁਣ ਤੱਕ, ਉਹਨਾਂ ਦੇ ਆਧਾਰ ਦੇ ਉੱਤੇ ਕੁਝ ਗੱਲਾਂ ਕਿਆਸੀਆਂ ਜਾ ਰਹੀਆਂ ਕਿ ਸੀਐਮ ਭਗਵੰਤ ਮਾਨ ਦਾਖਲ ਹੋਏ ਹਸਪਤਾਲ ਤੇ ਅਰਵਿੰਦ ਕੇਜਰੀਵਾਲ ਲਾਗੇ ਹੁੰਦਿਆਂ ਵੀ ਮਿਲਣ ਨਹੀਂ ਆਏ। ਇੱਥੋਂ ਆ ਕੇ ਕੁਝ ਚੀਜ਼ਾਂ ਲੋਕ ਜਾਂ ਸਿਆਸੀ ਪੰਡਤ ਆਪ ਵੀ ਵਾਚਦੇ ਹੋ ਸਕਦੇ ਹੈ, ਪਰ ਇਸ ਦੇ ਬਾਵਜੂਦ ਕੁਝ ਗੱਲਾਂ ਖਾਸ ਰੱਖ ਲਈਆਂ ਗਈਆਂ, ਜਿਸ ਦੇ ਵਿੱਚ ਇੱਕ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਮਾਮਲਾ ਵੀ ਹੈ। ਕਿਹਾ ਜਾ ਰਿਹਾ ਕਿ ਹੁਣ ਜੇ ਇਹੋ ਜਿਹੀ ਸਥਿਤੀ ਰਹੂਗੀ ਤਾਂ ਸੀਐਮ ਭਗਵੰਤ ਮਾਨ ਵਾਸਤੇ ਔਖਾ ਹੋ ਸਕਦਾ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ। ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਗਰਾਊਂਡ ਲੈਵਲ ਵਰਕਰਸ ਨੇ ਉਹ ਆਲਰੇਡੀ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਉਤਾਰਨ ਦੇ ਖਿਲਾਫ ਸੀਗੇ, ਜਿਸ ਨੂੰ ਲੈ ਕੇ ਉਹਨਾਂ ਨੇ ਸਮੇਂ-ਸਮੇਂ ਤੇ ਵਿਰੋਧ ਵੀ ਜਤਾਇਆ ਸੀ। ਪਰ ਹੁਣ ਆ ਕੇ ਖਾਸ ਕਰਕੇ ਇਸ ਮੀਡੀਆ ਚੈਨਲ ਦੀ ਰਿਪੋਰਟ ਤੋਂ ਬਾਅਦ ਕੁਝ ਗੱਲਾਂ ਨਵੀਆਂ ਸਾਹਮਣੇ ਆ ਰਹੀਆਂ, ਜਿਨ੍ਹਾਂ ਦੀ ਪੁਸ਼ਟੀ ਜਿਹੜੀ ਹੈ ਉਹ ਅਸੀਂ ਤਾਂ ਬਿਲਕੁਲ ਨਹੀਂ ਕਰਦੇ, ਪਰ ਜੇ ਆਉਂਦਾ ਸਮਾਂ ਇਹਨਾਂ ਗੱਲਾਂ ਦੀ ਪੁਸ਼ਟੀ ਕਰ ਲਵੇ ਤੇ ਫਿਰ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀਆਂ ਡਿੰਪੀ ਢਿੱਲੋਂ ਕਰਨਗੇ ਕੀ। ਹੁਣ ਸਿਚੁਏਸ਼ਨ ਇਹ ਹੈ ਕਿ ਜੇ ਡਿੰਪੀ ਢਿੱਲੋਂ ਦੇ ਨਾਲ ਇਸੇ ਤਰ੍ਹਾਂ ਹੁੰਦਾ ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਜੇ ਉਹਨਾਂ ਨੂੰ ਕਥਿਤ ਤੌਰ ਤੇ ਮਿਲਣ ਵਾਲੀ ਉਮੀਦਵਾਰੀ ਨਹੀਂ ਮਿਲਦੀ ਤਾਂ ਕੀ ਹਰਦੀਪ ਸਿੰਘ ਡਿੰਪੀ ਢਿੱਲੋਂ ਵਾਪਸ ਚੱਲ ਜਾਣਗੇ, ਸੁਖਬੀਰ ਬਾਦਲ ਦਾ ਪੱਲਾ ਫੜ ਲੈਣਗੇ? ਕਿਉਂਕਿ ਅਕਾਲੀ ਦਲ ਨੇ ਵੀ ਕੋਈ ਉਮੀਦਵਾਰ ਐਲਾਨਿਆ ਨਹੀਂ, ਯਾਨੀ ਕਿ ਕਹਿ ਦਈਏ ਕਿ ਕਿਸੇ ਬਾਰੇ ਕੋਈ ਚਰਚਾ ਗਿੱਦੜਬਾਹਾ ਤੋਂ ਨਹੀਂ ਚੱਲਦੀ ਪਈ। ਇੱਕ ਟਾਈਮ ਦੇ ਉੱਤੇ ਮਨਪ੍ਰੀਤ ਬਾਦਲ ਬਾਰੇ ਚੱਲੀ ਸੀ, ਉਹ ਵੀ ਉੱਥੇ ਹੀ ਠੱਪ ਹੋ ਕੇ ਰਹਿ ਗਈ। ਹੁਣ ਕੀ ਜੇ ਇਦਾਂ ਹੁੰਦਾ ਹੈ ਤਾਂ ਕੀ ਹਰਦੀਪ ਸਿੰਘ ਡਿੰਪੀ ਢਿੱਲੋਂ ਵਾਪਸੀ ਅਕਾਲੀ ਦਲ ਵੱਲ ਮੂੰਹ ਮੋੜਨਗੇ? ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.